ਆ ਜੀ ਸਤ ਸ੍ਰੀ ਅਕਾਲ ਕੀ ਨਾਮ ਤੁਹਾਡਾ ਡੀਐਸਪੀ ਹਰਗੁਰੀਬ ਸਿੰਘ ਡੀਐਸਪੀ ਹਰਗੁਰੀਬ ਸਿੰਘ ਬੈਠ ਮੈਂ ਠੀਕ ਇਹਨਾਂ ਨੂੰ ਬੁਲਾਉਣਾ ਸੀ ਸੇ ਸਰਵਰ ਸਟੇਟਸ ਰਿਪੋਰਟ 6 11 ਨੂੰ ਤੁਹਾਡੇ ਤੋਂ ਰਿਪੋਰਟ ਮੰਗੀ ਗਈ ਆ ਜੋ ਆ ਰ ਆਈ ਆ ਜੀ ਸਮਿੰਦਰ ਸਿੰਘ ਰਾਜਾ ਆਪਣੇ ਜੀ ਸਰ 3 ਤਰੀਕ ਨੂੰ ਲਾਈ ਹੈ ਸਰ 4 ਤਰੀਕ ਨੂੰ ਅਫੀਅਤ ਅਰਚ ਹੋਈ ਸਰ 3 ਤਰੀਕ ਨੂੰ ਕੰਪਲੀਟ ਮਿਲੀ ਸੀ ਸਰ ਹੂੰ ਇਹ ਤਿੰਨ ਤੋਂ ਬਾਅਦ 4 ਤਰੀਕ ਨੂੰ ਇਹ ਚ ਡੀਏ ਲਿਖਨ ਦੀ ਰਾਇਲੈਂਡ ਤੋਂ ਬਾਅਦ ਐਸਐਚਪੀ ਸਾਫ ਲੋਡ ਸਾਈਬਰ ਪ੍ਰੋਸੀਜਰ ਦੇ ਚੱਕਰ ਦਾ ਟ੍ਰੈਸ OK 4 ਤਰੀਕ ਨੂੰ ਅੱਜ ਤਰੀਕ ਹੋ ਗਈ ਐਸੋ 10 ਸਰ ਇਹ ਸਿਉਰ ਇਸ ਲਈ ਪੰਜਾਂ ਦੇ ਵਿੱਚ ਵਿਚਾਲੇ ਕਿਆ ਕੀਤਾ ਉਹ ਰਿਪੋਰਟ ਚਾਹੀਦੀ ਹੈ। ਇਹ ਹੀ ਹੈ ਨਾ ਸਹਿਦ ਚ ਵਧਾਈ ਤੇ ਸ਼੍ਰੀ ਸਰਬਜੋਤ ਸਿੰਘ ਜੀ ਨੂੰ ਕੋਲ ਕਿ ਕਿ ਸੀ ਸਰ ਕੱਲੀ ਸ਼ਾਮ ਤੋਂ ਪੇਸ਼ ਹੋਏ ਹੈ ਸਰੀ ਦੇ ਵਿੱਚ। ਹੂੰ ਤੇ ਕੱਲ ਉਹਨਾਂ ਨੂੰ ਸਰ ਸਰਟੀਫਿਕੇਟ ਲੈ ਆ ਸੀ ਨਾਲ ਜਿਹੜੀ ਸਰ ਇਹ ਲੈਕਚਰ ਉਹਨਾਂ ਨੇ ਕੀਤਾ ਦਾਜ ਵਰਿੰਦੇ ਸਰ ਉਹਦੀ ਲੈਕਚਰ ਦੀ ਪੈਂਡਰਾਈਵ ਹੂੰ ਇਹ ਆਪ ਇੱਕ ਮੀਟਿੰਗ ਸੀ ਤੁਹਾਡੀ ਤਕਰੀਰ ਬੋਲਦਾ ਸਰਬਜੋਤ ਸਿੰਘ ਤਾਂ ਮੇਰੇ ਫਿਰ ਗੂਟਾ ਸਿੰਘ ਇਹ ਸੱਤ ਪੇ ਲਗਾਇਆ ਸੀ ਸੱਤ ਨੂੰ ਨੂੰ ਕਦਮਾਂ ਸ਼ਾਮਲ ਤਫ਼ਤੀਸ਼ ਹੋਣੀ ਜਿਹੜਾ ਤੁਸੀਂ ਸੰਪਰਕ ਕੀਤਾ ਇਹ ਕਦੋਂ ਕੀਤਾ ਜੀ ਸਰ ਅਸੀਂ ਚਾਪਲਿਕ ਨੂੰ ਵੀ ਕੌਫੀ ਕੀਤੀ ਸੀ ਪੰਡੂ ਨੂੰ ਛੇ ਨੂੰ ਵੀ ਸਪੋਰਟ ਕੀਤੀ ਸੀ ਫਿਰ ਸਰ ਲਿਖੀ ਦੀ ਉਹਨਾਂ ਨੂੰ ਦਿੱਤਾ ਸੀ ਤੇ ਸਰ ਉਹਨਾਂ ਦਾ ਜੱਤੀ ਸਰਟੀਫਿਕੇਟ ਮੀਡੀਆ ਤੇ ਵਾਇਰਲ ਹੋਈ ਇਹ ਮੰਨਦਾ ਸੀ ਆਸ਼ੀਸ਼ ਨੇ ਮੰਗ ਕੀਤੀ ਜਿਨ੍ਹਾਂ ਸੌਸ ਤੋਂ ਪਤਾ ਲੱਗਾ ਉਸ ਬਾਰੇ ਵੀ ਇਹਦਾ ਮਤਲਬ ਜਿਹੜਾ ਤੁਸੀਂ ਇਹ ਮੰਗ ਕੀਤੀ ਆ ਵੀਡੀਓ ਦੀ ਪੈਨ ਡਰਾਈਵ ਦੀ ਜਿੱਦਾਂ ਪਰਚਾ ਦਰਜ ਕੀਤਾ ਉਦੋਂ ਤੁਹਾਡੇ ਕੋਲ ਹੈ ਨਹੀਂ ਸੀ ਫਿਰ ਪਰਚਾ ਕੀਤਾ ਦਰਜ ਕੀਤਾ ਤੇ ਸਰ ਕੰਪਨੀ ਸਾਡੀ ਸੀ ਵੀਡੀਓ ਭਾਈ ਸੀ ਜਿਹੜਾ ਅਸੀਂ ਨਾ ਜਦਾ ਸੀ ਸਰ ਡਾਊਨਲੋਡ ਵੀ ਕੀਤੀ ਸੀ ਕੁਝ ਹਾਂ ਫੇ ਦੂਜੀ ਵਾਰੀ ਪੈਨ ਡਰਾਈਵ ਤੇ ਵੀਡੀਓ ਕਿਉਂ ਮੰਗੀਆਂ ਸਰ ਉਹਦੀ origignal ਵੀ ਜਾਣਨ ਵਾਸਤੇ ਸਰ ਜੀ ਠੀਕ ਇਹ ਸਰ ਅਜੇ ਹੋਰ ਤੇ ਟੈਕਨੀਕਲ ਵੀ ਹੋਣਾ ਇਹਦੇ ਵਿੱਚ ਸਾਰਾ ਜੀ ਬੈਟ ਵੀ ਦਾ ਸਰਟੀਫਿਕੇਟ ਵੀ ਲੈਣਾ ਟੈਕਨੀਕਲ ਸਰ ਤੋਂ ਵੀ ਉਹ ਕੋ ਯੂਜ਼ ਚੇਰਖਾਨੀ ਯਾਰੀ ਕੁਛ ਇਨਵੈਸਟੀਗੇਸ਼ਨ ਸੰਬੰਧੀ ਚੀਜ਼ ਸਾਰਾ ਮੈਂ ਉਹ ਜਾਨੋਸਰੀ ਚਾਹੀ ਰੀਡ ਵੀ ਕਰ ਚੁੱਕੇ ਆ ਇਹਦੇ ਚ ਸਾਨੂੰ ਰੀਡ ਕਿੱਥੇ ਕੀਤੀ ਸਰ ਸਾਨੂੰ ਥੋੜੀ ਇਨਫੋਰਮੇਸ਼ਨ ਮਿਲੀ ਸੀ ਕਿ 에어ਪੋਰਟ ਜਲੰਧਰ ਆ ਰਹੇ ਸਰ ਉਥੇ ਤੇ ਉਥੇ ਅਮਰਸਰ ਸਰ ਫਿਰ ਸਾਡੀ ਸਰ ਐਸੀ ਨਾਲ ਸਾਡੇ ਐਸਪੀ ਡੀ ਸਰ ਸੀ ਹੋਰ ਵੀ ਡੀਐਸਪੀ ਸਰ ਬਾਅਦ ਵਿੱਚ ਸੀ ਉਹ ਵੀ ਹੋਇਆ ਤਰਨ ਤਰਨ ਹੈ ਨਹੀਂ ਕੋਣ ਰੈਲੀ ਚ ਤਰਨ ਤਰਨ ਸਰ ਉਥੇ ਜਾ ਕੇ ਦੇਖਿਆ ਸਰ ਬਾਕੀ ਪਿੰਡ ਦਾ ਪਤਾ ਲੱਗ ਗਿਆ ਸੀ ਵੀ ਕਿਹੜੇ ਪਿੰਡ ਦੇ ਵਿੱਚ ਇਹਨਾਂ ਨੇ ਲੈਕਚਰ ਕੀਤਾ ਹਾਂ ਹਾਂ ਫਿਰ ਹਾਂਜੀ ਸਰ ਫਿਰ ਜਲਦੀ ਫਿਰ ਸੀਕਵੈਂਸ ਕਰ ਲਾਂਗੇ ਸਰ ਨੂੰ ਕੰਪਲੀਟ ਕਰ ਲਾਂਗੇ ਜੀ ਸਰ ਜੀ ਸਰ ਇਸਾ ਕੱਲ ਹੀ ਤਰੰਤ ਆਨ ਸੀ ਕੇ ਸੋਪੇ ਪਾਈਆ ਸਭ ਚੈੱਕ ਕਰ ਲਿਆ ਸਾਰਾ ਠੀਕ ਹੋ ਗਿਆ ਫੇਰ ਆ ਜਾਓ ਜੀ ਕੱਲ ਨਵਾਂ ਸ਼ਹਿਰ ਅੱਛਾ ਸੋਰਸ ਲੱਗੇ ਸਾਡੇ ਸਾਡੇ ਪੋਸਟ ਵੀ ਹਾਂ ਜੋ ਕਰ ਲਾਂਗੇ ਸਰ ਅਸੀਂ ਕਰ ਲਾਂਗੇ ਫੋਨ ਚੱਲਦਾ ਹੋਣਾ ਆ ਉਹ ਕਰ ਲੈਣਾ ਸਰ ਉਹ ਸਾਰਾ ਕੁਝ ਕਰ ਰਾਜਾ ਇਹ ਆ ਰਾਬਰੇ ਹੌਟ ਤਾਂ ਨਹੀਂ ਹੈਗਾ ਸਰ ਬਿਲਕੁਲ ਸਾਰਾ ਕੁਝ ਤੇ ਦੇਖੋ ਕੰਪਲੀਟ ਵੇ ਦਲਤਾਂ ਦੀ ਇੱਜ਼ਤ ਲੁੱਟ ਕੇ ਗੁੰਮ ਹੋ ਗਿਆ ਜੰਗਲ ਚ ਰਾਜਾ ਹੀ ਆ ਰੱਬ ਨੇ ਹੁਣ ਤਾਂ ਨਹੀਂ ਹੈਗਾ ਸਰ ਅਸੀਂ ਉਹ ਕਰ ਲੈਂਦੇ ਜੀ ਕਰਾਂਗੇ ਜੀ ਸਰ ਡੈਫੀਨਿਟਲੀ ਇਹ ਕਿੰਨੇ ਦਿਨ ਚ ਦੀ ਰਿਪੋਰਟ ਕਰੋਗੇ ਬੀ ਜੀ ਇਹ ਵੀਡੀਓ ਜਿਹੜੀ ਆ ਇਹਦਾ ਵੀਡੀਓ ਰਿਪੋਰਟ ਮੰਗਦੇ ਸਰ ਟੈਕਨੀਕਲ ਤੇ ਸਰ ਹਫਤਾ 10 ਦਿਨ ਤੇ ਲੱਗ ਜਾਂਦੇ ਨੂੰ ਟੈਕਨੀਕਲ ਦੇ ਵਿੱਚ ਜਿਹੜਾ ਪੈਂਟਕੀ ਦਾ ਸਰਟੀਫਿਕੇਟ ਲੈਣਾ ਸਰ ਉਹ ਉਹਦੇ ਜਿੱਥੋਂ ਮਿਲਣਾ ਹੋਏ ਇਹ ਸਰ ਟੈਕਨੀਕਲ ਸਰ ਤੋਂ ਹੀ ਸੰਭੰਧਿਤ ਕਿੱਥੋਂ ਇਹ ਸਰ ਇਹ ਤੋਂ ਸਾਈਬਰ ਫਲਾਉਟ ਤੋਂ ਲੈਵਾਂਗੇ ਜਾਂ ਸਾਡੇ ਡੀਏ ਆਫਿਸ ਦੇ ਵਿੱਚ ਹੈਗਾ ਫੋਰੈਂਸਿਕ ਲੈਬ ਤੋਂ ਜਾਂ ਕਿੱਥੋਂ ਲੈਣੇ ਮੈਨੂੰ ਜੇ ਜਿਹੜੀ ਮੁਹਾਲੀ ਆ ਉਹ ਸਰ ਉੱਥੇ ਵੀ ਹੈਗੀ ਆ ਸਰ ਜੀ ਮੈਨੂੰ ਇਹਦੇ ਤੋਂ ਮੈਂ 24 ਘੰਟੇ ਕਢਾ ਦੇਣਾ ਇਦਾਂ ਭੇਜ ਕੇ ਮੈਂ ਹੋਣੀ ਕਢਾ ਲੈਣਾ ਕਰਾ ਲੈਣਗੇ ਫਿਰ ਅਸੀਂ ਕਰਾ ਲੈਂਦੇ ਹੂੰ ਕਰਵਾ ਲੈਣੀ ਜੀ ਅਸਲ ਫਾਰਮੈਲਟੀ ਵੀ ਪੂਰੀ ਕਰਨੀ ਹੈ ਪਾਸ਼ਣ ਦਾ ਦਿੱਤਾ ਹੀ ਹੈ ਨਾ ਆਪਣੇ ਚੇਤੇ ਪਾਏ ਹੋਣਾ ਉਹ ਕਰਵਾ ਲੈਣਾ ਸੀ ਕਰਵਾ ਲੈਣਾ ਅੱਜ ਤਰੀਕ ਨਹੀਂ ਹੋ ਗਈ 10 ਇਥੇ ਸਕਰੀਆਂ ਕੱਟ ਬਿਲਕੁਲ ਜਾਨੇ ਕਿ ਆਪ ਹੀ ਆਪਣੇ ਬੋਰ ਕਲਾਪ ਇਹਦਾ ਹੈਗਾ ਸਾਡੇ ਕੋਲ ਸਕੂਲ ਸਰ ਅਸੀਂ ਇਸ ਤਰ੍ਹਾਂ ਕਰ ਲੈਣਾ ਕੰਪਲੀਟ ਜਿਹੜਾ ਹੈ 100% ਅਸੀਂ ਰੈਸਵੀ ਕਰੀਏ ਡੀਐਸਪੀ ਸਾਹਿਬ ਦੇਖੋ ਸਰਦਾਰ ਬੂਟਾ ਸਿੰਘ ਸਰ ਸਾਡੇ ਬੜੇ ਸਨਮਾਨਯੋਗ ਹੈ ਜੀ ਸਨਮਾਨਯੋਗ ਪੰਜਾਬ ਦੀ ਸਿੱਖਿਆ ਸਾਰੇ ਪੰਜਾਬੀਆਂ ਦਾ ਮਾਣ ਤਾਨ ਸੀ ਤੇ ਉਸ ਤੋਂ ਬਾਅਦ 8 ਵਾਰ ਦੀ ਐਮਪੀ ਐਮਪੀ ਸਰ ਮਨਿਸਟਰ ਅਸਟੇਟ ਮਨਿਸਟਰ ਤੇ ਜਦੋਂ ਸਾਰੀ ਦੁਨੀਆ ਨੇ ਉਹਨੂੰ ਇਕੱਲਾ ਛੱਡ ਤਾ ਨਾ ਸਾਰੀਆਂ ਪਾਰਟੀਆਂ ਨੇ ਤੇ ਇਕੱਲਾ ਹੀ ਜਾ ਕੇ ਲੜ ਪਿਆ ਮੈਦਾਨ ਚ ਤੇ ਜਲੌਰ ਤੋਂ ਐਮਪੀ ਬਣ ਗਿਆ ਯਾਦ ਹਾਂਜੀ ਸਰ ਲੜੇ ਇੱਡੀ ਵੱਡੀ ਸ਼ਖਸੀਅਤ ਪੰਜਾਬ ਛੱਡ ਕੇ ਰਾਜਸਥਾਨ ਤੋਂ ਖੜਾ ਹੋ ਗਿਆ ਜੀ ਸਰ ਤੇ ਰਾਜਸਥਾਨ ਨੇ ਹੀ ਵੋਟਾਂ ਬਾਤੀਆਂ ਉਹਨਾਂ ਨੇ ਵੀ ਮਾਨ ਸਨਮਾਨ ਕੀਤਾ ਅਸੀਂ ਪੰਜਾਬੀਆਂ ਨੇ ਮਾਨ ਸਨਮਾਨ ਕਿਉਂ ਕਰਾਉਣਾ ਐਨ ਐਜੂਕੇਟਿਡ ਪਰਸਨ ਆ ਸਰ ਉਸ ਟਾਈਮ ਤੇ ਐਮ ਐ ਇੱਥੇ ਕੇ ਵੀ ਸਰ ਕਾ ਪੀ ਐਚ ਡੀ ਬੰਦੇਲਖੰਡ ਯੂਨੀਵਰਸਿਟੀ ਤੋਂ ਪੀ ਐਚ ਡੀ ਫਿਰ ਸਰ ਕਾਫੀ ਲੈਂਗੁਏਜ ਦੇ ਉੱਤੇ ਨਦੀ ਪਕੜ ਸੀ ਇੰਗਲਿਸ਼ ਦਾ ਫਲੂਅਰ ਹੋ ਜਾਂਦਾ ਸੀ ਦੇਖ ਲਓ ਜੀ ਮੈਂ ਬਾਤਾਂ ਸੁਣਿਆ ਬਹੁਤ ਸੋਹਣਾ ਸ਼ਾਬਾਸ਼ ਫਿਰ ਨੈਸ਼ਨਲ ਕਮਿਸ਼ਨ ਦੇ ਚੇਅਰਮੈਨ ਚੇਅਰਮੈਨ ਸਰ ਪਹਿਲੀ ਵਾਰ ਜਿਹੜੇ ਦਲਤਾਂ ਨੂੰ ਸਾਫ ਦੋਆ ਦੇ ਰਹੇ ਹਾਂ ਉਨੋਈ ਉਹਦੀ ਉਹ ਜਾਤ ਪਰਖ ਲਈ ਉਹਦਾ ਹੀ ਰੰਗ ਰੰਗ ਕਾਲਾ ਕੋਰਾ ਸਰ ਇਹਨਾਂ ਜੀ ਜਦੋਂ ਬੰਦੇ ਦਾ ਜਦੋਂ ਕਹਿ ਦिए ਮਾੜਾ ਟਾਈਮ ਆਇਆ ਇਹਨਾਂ ਜੀ ਉਹ ਨਕਲ ਕਰਨੀ ਚਾਹੁੰਦੇ ਕਿਸੇ ਦੀ ਪਰ ਉਹ ਨਕਲ ਹੋਈ ਨਹੀਂ ਇਹਨਾਂ ਕੋ ਜਿੱਤਾ ਕਹਿ ਦिए ਕਿ ਇਹਨਾਂ ਨੇ ਬੜਿਆ ਉਹ ਆਪਣੀ ਲੈਂਗੁਏਜ ਜਿਹੜੀ ਗਲਤ ਇਸ ਮਾਮਲੇ ਦੇ ਵਿੱਚ ਸਰ ਬਿਲਕੁਲ ਠੀਕ ਨਹੀਂ ਹੋਏਗੀ ਜੀ ਤੇ ਸਾਨੂੰ ਮੈਨੂੰ ਕਿੰਨੇ ਦਿਨਾਂ ਚ ਰਿਪੋਰਟ ਆਉਂਦੀ ਤੁਹਾਡੀ ਅਗਲੀ ਕਿ ਡੇਲੀ ਅਪਡੇਟ ਦੇ ਪਾਵਾਂ ਤੁਹਾਨੂੰ नहीं सर डेली अपडेट ना पहुँची पंद्रह तभी की दिनते देते सर को सिक्सटी दिनते पे चाची इन्वेस्टिगेशन को कार्नी कार्नी है जी एसीएसी एक एक्ट में एक क्या एक सर वो चाची सिक्सटी दिए तो वो चल कंपलीट कार्नी आई थी सारी इन्वेस्टिगेशन जी सार। वो कर लेनी चाची से इस आगे टीम आप सर बनिये अंदर को सब कुछ हो रहा ह ਕਿਦਾਂ ਆ ਵੀ ਉਹ ਤੇ ਸਰ ਇਨਵੈਸਟੀਗੇਸ਼ਨ ਇਸ ਸਕਸੀਟੀ ਦੇ ਵਿੱਚ ਕਰਨੀ ਹੈ ਕੰਪਲੀਟ 60 ਦਿਨ ਦੇ ਵਿੱਚ ਕਰ ਲੈਣੀ ਹੈ ਜੀ ਅਸੀਂ ਇਹ ਤਾਂ ਇਦਾਂ ਹੈ ਨਾ ਵੀ ਵੀ ਜਿਹੜਾ ਖਰਗੋਸ਼ ਭੱਜਿਆ ਨਾ ਖੁੱਲੇ ਮੈਦਾਨ ਚ ਕਰ ਲਾਂਗੇ ਸਰ ਅਸੀਂ ਇਹ ਸ਼ਿਕਾਰੀ ਆਪਣੇ ਕੁੱਤਿਆਂ ਦੀ ਸੰਗਲੀ ਫੜ ਲੈ। ਨਹੀਂ ਸਰ ਤੁਸੀਂ ਫਿਕਰ ਨਹੀਂ ਕਰੋ ਇਹ ਕਿ ਇਹ 30 ਵਸਤੇ ਵੀ ਜਿੱਦ ਦਾ ਸਵਾਲ ਹੈਗਾ। ਅਸੀਂ ਇਹ ਕਰਕੇ ਸਾਨੂੰ ਵਿਸ਼ਵਾਸ ਹੋ ਜਾਣਾ ਮੈਂ ਇਹ ਕਰਕੇ ਮੈਂ विश्वास ने सबने भी करके सॉरी नवंबर बीनु आ गया उन्नीस लगे उन्नी न केस लग गया, उन्हीं केस लग गया।, उन्हीं केस लग गया। ਬੀ ਤ੍ਰਿਕ ਜੀ ਕਮੀ ਨਾ ਰੱਖਿਆ ਬਿਲਕੁਲ ਸਰ ਕੋਈ ਹੈ ਹੀ ਨਹੀਂ ਸਾਦੀ ਦੇ ਚਤੇ ਨਾਲ ਦੇ